ਤਾਂ ਜਲੰਧਰ ਦਿਹਾਤ ਪੁਲਿਸ ਵੱਲੋਂ ਨਸ਼ੇ ਦੇ ਲਈ ਬਦਨਾਮ ਇਲਾਕਿਆਂ ਦੇ ਵਿੱਚ ਸ਼ਨੀਵਾਰ ਸ਼ਾਮ CASO ਆਪਰੇਸ਼ਨ ਚਲਾਇਆ ਗਿਆ। ਇਸ ਵਿਸ਼ੇਸ਼ ਮੁਹਿੰਮ ਦੇ ਦੌਰਾਨ ਪੁਲਿਸ ਨੇ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਕਾਰਵਾਈ ਕਰਦਿਆਂ ਹੋਇਆਂ ਵੱਡੀ ਕਾਮਯਾਬੀ ਹਾਸਲ ਕੀਤੀ ਹੈ। CASO ਆਪਰੇਸ਼ਨ ਦੇ ਦੌਰਾਨ ਪੁਲਿਸ ਦੇ ਵੱਲੋਂ ਕੁੱਲ ਸੱਤ ਕੇਸ ਦਰਜ ਕੀਤੇ ਗਏ ਨੇ, ਜਦਕਿ ਅੱਠ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਗ੍ਰਿਫਤਾਰ ਦੋਸ਼ੀਆਂ ਦੇ ਕਬਜ਼ੇ ਦੇ ਵਿੱਚੋਂ ਤਿੰਨ ਸੌ ਤੇਰਾਂ ਗੋਲੀਆਂ ਅਤੇ ਹੈਰੋਇਨ ਬਰਾਮਦ ਕੀਤੀ ਗਈ ਹੈ। ਇਸ ਦੌਰਾਨ ਐਸਐਸਪੀ ਜਲੰਧਰ ਦਿਹਾਤ ਹਰਵਿੰਦਰ ਸਿੰਘ ਵਿਰਕ, ਡੀਐਸਪੀ ਰੈਂਕ ਦੇ ਅਧਿਕਾਰੀਆਂ ਸਮੇਤ ਵੱਖ-ਵੱਖ ਥਾਣੇ ਦੀਆਂ ਪੁਲਿਸ ਟੀਮਾਂ ਮੌਕੇ ਤੇ ਤਾਇਨਾਤ ਰਹੀਆਂ ਨੇ। ਇਸ ਮੌਕੇ ਤੇ ਗੱਲਬਾਤ ਕਰਨ ਦੌਰਾਨ ਐਸਐਸਪੀ ਹਰਵਿੰਦਰ ਸਿੰਘ ਵਿਰਕ ਵੱਲੋਂ ਦੱਸਿਆ ਜਾ ਰਿਹਾ ਕਿ ਇਹ CASO ਆਪਰੇਸ਼ਨ ਨਸ਼ਾ ਤਸਕਰੀ ਦੇ ਨੈਟਵਰਕ ਨੂੰ ਪੂਰੀ ਤਰ੍ਹਾਂ ਤੋੜਨ ਦੇ ਲਈ ਚਲਾਇਆ ਗਿਆ ਹੈ। ਉਹਨਾਂ ਕਿਹਾ ਕਿ ਨਸ਼ਾ ਤਸਕਰਾਂ ਖਿਲਾਫ ਕਾਨੂੰਨ ਦੇ ਮੁਤਾਬਿਕ ਸਖਤ ਕਾਰਵਾਈ ਕੀਤੀ ਜਾ ਰਹੀ ਹੈ।
ਅੱਜ ਜਿਹੜਾ ਹੈਗਾ ਸਪੈਸ਼ਲਾਈਜ਼ਡ CASO, ਜਿਹੜਾ ਕਾਰਡਨ ਐਂਡ ਸਰਚ ਆਪਰੇਸ਼ਨ ਜਿਹੜਾ ਹੈਗਾ ਸਾਰੇ ਪੰਜਾਬ ਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਜਿਹੜਾ ਹੈਗਾ ਕੀਤਾ ਜਾ ਰਿਹਾ। ਅੱਜ ਮੇਨਲੀ ਅਸੀਂ ਜਿਹੜਾ ਪੁਆਇੰਟ ਆਫ ਕੰਜ਼ੰਪਸ਼ਨ ਹੈਗਾ, ਜਿੱਥੇ ਸਾਨੂੰ ਸੰਭਾਵਿਤ ਪੁਆਇੰਟਸ ਹੈਗੇ ਨੇ, ਜਿਨ੍ਹਾਂ ਦੇ ਉੱਤੇ ਬੈਠ ਕੇ ਸਾਨੂੰ ਲੱਗਦਾ ਹੈ ਕਿ ਕੋਈ ਐਡਿਕਟਸ ਬੈਠ ਕੇ ਇੱਥੇ ਨਸ਼ੇ ਦਾ ਸੇਵਨ ਕਰ ਸਕਦੇ ਨੇ, ਉਹਨਾਂ ਥਾਵਾਂ ਦੀ ਜਿਹੜੀ ਅੱਜ ਅਸੀਂ ਜਿਹੜੀ ਅਹ, ਅਹ, ਆਪਣੀ ਜਿਹੜੀ ਚੈਕਿੰਗ ਅਸੀਂ ਕਰ ਰਹੇ ਹਾਂ, ਐਕਸਟੈਂਸਿਵ ਚੈਕਿੰਗ ਜਿਹੜੀ ਹੈ ਕੀਤੀ ਜਾ ਰਹੀ ਹੈ, ਤਾਂ ਤਾਂ ਜੋ ਇਸ ਤਰ੍ਹਾਂ ਦੇ ਪੁਆਇੰਟਸ ਨੂੰ ਆਇਡੈਂਟੀਫਾਈ ਅਸੀਂ ਕਰ ਸਕੀਏ। ਇਹਨਾਂ ਦੇ ਵਿੱਚ ਅਗਰ ਕੋਈ ਸਾਨੂੰ ਲਾਈਟਿੰਗ ਦੀ ਲੋੜ ਹੈਗੀ ਹੈ ਜਾਂ ਇੱਥੇ ਕੋਈ ਕਿਸੇ ਵਾਚਮੈਨ ਰੱਖਣ ਦੀ ਲੋੜ ਹੈਗੀ ਹੈ, ਜਿਹੜੀਆਂ ਅਬੰਡੈਂਟ ਥਾਵਾਂ ਹੈਗੀਆਂ ਨੇ, ਤਾਂ ਜਾਂ ਸਾਨੂੰ ਕੋਈ ਐਡਿਕਟ ਮਿਲਦਾ ਤਾਂ ਉਹਦਾ ਇਲਾਜ ਕਰਾਉਣ ਵਾਸਤੇ, ਉਹਨੂੰ ਐਡਮਿਟ ਕਰਾਉਣ ਵਾਸਤੇ, ਤਾਂ ਇਹ ਸਾਰਾ ਜਿਹੜਾ ਐਕਸਟੈਂਸਿਵ ਚੈਕਿੰਗ ਸਾਡੀ ਜਿਹੜੀ ਹੈਗੀ ਸਾਰੇ ਪੰਜਾਬ ਦੇ ਵਿੱਚ ਅ, ਜਿਹੜੀ ਹੈਗੀ ਹੈ ਸਾਡੇ ਚੱਲ ਰਹੀ ਹੈ। ਤਾਂ ਇਹ ਪੁਆਇੰਟਸ ਜਿਹੜੇ ਹੈਗੇ ਨੇ, ਇਹਨਾਂ ਦੇ ਉੱਪਰ ਵੀ ਅ, ਜਿਵੇਂ ਚੈਕਿੰਗ ਕਰਨੀ ਬਹੁਤ ਜ਼ਰੂਰੀ ਹੁੰਦੀ ਹੈ, ਕਿਉਂਕਿ ਕੁਝ ਇਸ ਤਰ੍ਹਾਂ ਦੀ ਸੈਕਲੂਡਡ ਜਗ੍ਹਾ ਹੁੰਦੀਆਂ ਨੇ ਜਿੱਥੇ ਇਹ ਨਸ਼ੇ ਦਾ ਸੇਵਨ ਕਰਨ ਵਾਸਤੇ ਕੁਝ ਜਿਹੜੇ ਰਾਹ ਤੋਂ ਭਟਕ ਚੁੱਕੇ ਨੌਜਵਾਨ ਨੇ, ਉੱਥੇ ਬੈਠ ਕੇ ਕਰ ਸਕਦੇ ਹੁੰਦੇ ਆ। ਤਾਂ ਇਹ ਸਾਰੀਆਂ ਆਪਣੇ ਜਲੰਧਰ ਰੂਰਲ ਡਿਸਟ੍ਰਿਕਟ ਦੇ ਵਿੱਚ ਜਿਹੜੀ ਹੈਗੀ ਅਸੀਂ ਆਇਡੈਂਟੀਫਾਈ ਜਗ੍ਹਾਵਾਂ ਸਾਰੀਆਂ ਕੀਤੀਆਂ, ਜਿਨ੍ਹਾਂ ਦੇ ਵਿੱਚ ਜਿਵੇਂ ਖਾਲੀ ਪਈਆਂ ਬਿਲਡਿੰਗਸ ਹੋ ਸਕਦੀਆਂ, ਖਾਲੀ ਪਈਆਂ ਜਿਹੜੀਆਂ ਫੈਕਟਰੀਜ਼ ਹੋ ਸਕਦੀਆਂ, ਜਾਂ ਜਿਵੇਂ ਸ਼ਮਸ਼ਾਨ ਘਾਟ ਦੇ ਨੇੜੇ ਜਿੱਥੇ ਕੋਈ ਆਮ ਤੌਰ ਤੇ ਵਿਅਕਤੀਆਂ ਦੀ ਘੱਟ ਆਵਾਜਾਈ ਰਹਿੰਦੀ ਆ, ਉਹ ਦੂਰ ਹੁੰਦੇ ਨੇ, ਖੇਤਾਂ ਦੇ ਵਿੱਚ ਹੁੰਦੇ ਨੇ, ਇਸ ਤਰ੍ਹਾਂ ਦੀਆਂ ਜਿਹੜੀਆਂ ਜਗ੍ਹਾਵਾਂ ਹੈਗੀਆਂ ਨੇ, ਉਹਨਾਂ ਨੂੰ ਅਬੰਡੈਂਟ ਪਲੇਸਿਸ ਹੈਗੇ ਨੇ, ਉਹਨਾਂ ਨੂੰ ਅਸੀਂ ਆਇਡੈਂਟੀਫਾਈ ਕੀਤਾ। ਉੱਥੇ ਅਸੀਂ ਅੱਜ ਜਿਹੜੀ ਹੈਗੀ ਚੈਕਿੰਗ ਕਰ ਰਹੇ
ਸਰ, ਇਹ ਤਾਂ ਅਨਆਇਡੈਂਟੀਫਾਈਡ ਜਿਹੜੀ ਚੈਕਿੰਗ ਹੋ ਰਹੀ ਆ, ਲੇਕਿਨ ਨਕੋਦਰ ਦੇ ਸਿਵਲ ਹਸਪੀਟਲ ਦੇ ਵਿੱਚ ਜਿਹੜਾ ਲੋਕ ਜਿਹੜੇ ਨਸ਼ਾ ਕਰਕੇ ਮੁੰਡੇ ਤੇ ਸੜਕ ਦੇ ਵਿੱਚ ਹੀ ਖੜ ਜਾਂਦੇ ਆ ਜੀ, ਸਾਰਾ ਸਾਰਾ ਦਿਨ ਤੇ ਖੜੇ ਰਹਿੰਦੇ।
ਹਾਂ। ਦੇਖੋ, ਸਾਡੀ ਜਿਹੜੀ ਹੈਗੀ ਆ ਇਹ ਅਲੱਗ-ਅਲੱਗ ਫੇਜ਼ਿਸ ਦੇ ਵਿੱਚ ਜਿਹੜੀ ਹੈਗੀ ਆ ਵਾਰ ਅਗੇਂਸਟ ਡਰੱਗ ਜਿਹੜੀ ਹੈਗੀ ਹੈ ਚੱਲ ਰਹੀ ਹੈ, ਜਿਨ੍ਹਾਂ ਦੇ ਵਿੱਚ ਅਸੀਂ ਇੱਕ ਹੈਗਾ ਕਿ ਅਸੀਂ ਸਪਲਾਈ ਚੇਨ ਨੂੰ ਅਸੀਂ ਕੱਟ ਕਰਨ ਵਾਸਤੇ ਅ, ਜਿਹੜੇ ਪੈਡਲਰ ਤੇ ਸਪਲਾਇਰ ਹੈਗੇ ਨੇ, ਉਹਨਾਂ ਨੂੰ ਅਸੀਂ ਅਰੈਸਟ ਕਰ ਰਹੇ ਹਾਂ। ਇਸ ਮੰਥ ਦੇ ਵਿੱਚ ਵੀ ਜਿਹੜਾ ਇੱਕ ਗਿਆਰਾਂ ਤੋਂ ਲੈ ਕੇ ਜਲੰਧਰ ਪੁਲਿਸ ਵੱਲੋਂ ਜਿਹੜੇ ਹੈਗੇ ਤਿੰਨ ਸੌ ਇਕਾਨਵੇਂ ਜਿਹੜੇ ਹੈਗੇ ਪੈਡਲਰ ਅਸੀਂ ਅਰੈਸਟ ਜਿਹੜੇ ਹੈਗੇ ਪੈਡਲਰ ਜਿਹੜੇ ਤਿੰਨ ਸੌ ਇਕਾਨਵੇਂ ਪੈਡਲਰ ਨੂੰ ਅਸੀਂ ਅਰੈਸਟ ਕੀਤਾ।
ਐਂਡ ਜਿਹੜੇ ਹੈਗੇ ਸਾਡੇ ਵਿੱਚ ਬਾਰਾਂ ਸੀ ਜਿਹੜੇ ਸਪਲਾਇਰ ਸੀ, ਉਹਨਾਂ ਨੂੰ ਅਰੈਸਟ ਕੀਤਾ। ਤਾਂ ਕਰੀਬ ਜਿਹੜੇ ਹੈਗੇ ਚਾਰ ਸੌ ਦੋ ਤਿੰਨ ਜਿਹੜੇ ਹੈਗੇ ਨੇ, ਅਸੀਂ ਇੱਕ ਗਿਆਰਾਂ ਤੋਂ ਲੈ ਕੇ ਇਸ ਮਹੀਨੇ ਦੇ ਵਿੱਚ ਜਿਹੜੀ ਸਾਡੀ ਪ੍ਰੋਗਰੈਸ ਹੈਗੀ ਹੈ, ਉਹ ਕੀਤੀ ਹੈ। ਐਂਡ ਨਾਲ ਦੀ ਨਾਲ ਹੀ ਜਿਹੜੇ ਡਰੱਗ ਡੀ ਐਡਿਕਸ਼ਨ ਸੈਂਟਰ ਹੈਗੇ ਨੇ, ਉਹਨਾਂ ਨੂੰ ਅਸੀਂ ਸਟਰੈਂਥਨ ਕਰਦੇ ਹਾਂ। ਉਹਨਾਂ ਦੀ ਵੀ ਚੈਕਿੰਗ ਕੀਤੀ ਜਾਂਦੀ ਹੈ ਕਿ ਉੱਥੇ ਜੇ ਕੋਈ ਨਸ਼ੇ ਦਾ ਸੇਵਨ ਕਰਨ ਵਾਲਾ ਐਡਿਕਟ ਹੈਗਾ, ਉਹਦਾ ਅਸੀਂ ਇਲਾਜ ਕਰਾਉਂਦੇ ਹਾਂ। ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਕੋਈ ਅਹ, ਵਿਅਕਤੀ ਜੇ ਕੋਈ ਨਾ ਜਾਂ ਨੌਜਵਾਨ ਨਸ਼ੇ ਦਾ ਸੇਵਨ ਕਰਦਾ ਸਾਨੂੰ ਮਿਲਦਾ ਹੈਗਾ, ਐਂਡ ਸਾਡੀ ਸਾਰਿਆਂ ਦੀ ਸੁਸਾਇਟੀ ਦੀ ਜਿਹੜੀ ਹੈਗੀ ਹੈ, ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ, ਇੱਕ ਆਮ ਨਾਗਰਿਕ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਇਸ ਸੰਬੰਧੀ ਸਾਰੇ ਆਪੋ ਆਪਣਾ ਜਿਹੜਾ ਹੈਗਾ ਰੋਲ ਪਲੇ ਕਰੀਏ ਤੇ ਆਪਣੇ ਸਮਾਜ ਨੂੰ ਜਿਹੜਾ ਹੈਗਾ ਨਸ਼ਾ ਮੁਕਤ ਕਰਨ ਵਾਸਤੇ ਸਾਰੇ ਰਲ ਕੇ ਜਿਹੜਾ ਹੈਗਾ ਇਹਦੇ ਵਿੱਚ ਆਪਾਂ ਇੱਕ ਦੂਜੇ ਦੇ ਸਹਿਯੋਗ ਦੇ ਨਾਲ ਜਿਹੜਾ ਹੈਗਾ ਕੰਮ ਕਰੀਏ।
ਸਰ, CASO ਆਪਰੇਸ਼ਨ ਦਾ ਕਿੰਨਾ ਕੁ ਫਾਇਦਾ ਮਿਲ ਜਾਂਦਾ ਹੈਗਾ?
CASO ਆਪਰੇਸ਼ਨ ਜਿਹੜੇ ਹੁੰਦੇ ਨੇ, ਦੇਖੋ, ਅਹ, ਇੱਕ ਪਬਲਿਕ ਦੇ ਵਿੱਚ ਇੱਕ ਇਹਦਾ ਜਿਹੜਾ ਅੱਛਾ ਮੈਸੇਜ ਜਾਂਦਾ। ਐਂਡ ਜਿਹੜੇ ਕਈ ਵਾਰੀ ਕੀ ਹੁੰਦਾ ਕਿ ਜਦੋਂ ਅ, ਅਸੀਂ ਅਨਚੈਕਡ ਕਿਸੇ ਚੀਜ਼ ਨੂੰ ਛੱਡ ਦਿੰਦੇ ਹਾਂ, ਤਾਂ ਉੱਥੇ ਉਹ ਚੀਜ਼ ਪ੍ਰਫੁੱਲਤ ਹੋਣ ਦੇ ਜ਼ਿਆਦਾ ਚਾਂਸਸ ਹੁੰਦੇ ਆ। ਤਾਂ ਜਿਸ ਤਰੀਕੇ ਨਾਲ ਅਸੀਂ ਇਹਨਾਂ ਥਾਵਾਂ ਨੂੰ ਚੈੱਕ ਕਰਦੇ ਹਾਂ, ਤਾਂ ਉਹ ਸਾਡੇ ਕੋਲ ਜਦੋਂ ਕੋਈ ਇਨਫੋਰਮੇਸ਼ਨ ਆਉਂਦੀ ਹੈ, ਤਾਂ ਜਦੋਂ ਅਸੀਂ ਫੀਲਡ ਦੇ ਵਿੱਚ ਆਪ ਅਸੀਂ ਵਿਚਰਦੇ ਹਾਂ, ਤਾਂ ਸਾਨੂੰ ਇਨਫੋਰਮੇਸ਼ਨ ਜਿਹੜੀ ਹੈਗੀ ਪਬਲਿਕ ਵੱਲੋਂ ਜਿਹੜੀ ਹੈਗੀ ਹੈ ਆਉਣ ਦੀ ਅਹ, ਉਮੀਦ ਰਹਿੰਦੀ ਹੈ।
ਸਰ, ਜ਼ਿਆਦਾਤਰ ਜਿਹੜਾ ਮੈਡੀਕਲ ਨਸ਼ਾ ਆ, ਮਤਲਬ ਕਿ ਇਹਦੇ ਕੋਈ ਅਹ, ਜਿਹੜਾ ਮੈਡੀਕਲ ਸਟੋਰ ਆ, ਉਹਨਾਂ ਤੇ ਵੀ ਕੋਈ ਅਹ, ਪਾਬੰਦੀ ਹੈ ਉਹਨਾਂ ਦੀ ਚੈਕਿੰਗ ਵਾਸਤੇ?
ਜਿਹੜੇ ਮੈਡੀਕਲ ਸਟੋਰਸ ਹੈਗੇ ਨੇ, ਉਹਨਾਂ ਦੇ ਵੀ ਜਿਹੜੇ ਸਾਡੇ ਫਾਰਮਾਸਿਊਟੀਕਲ ਡਿਪਾਰਟਮੈਂਟ ਵੱਲੋਂ ਜਿਹੜੇ ਸਾਡੇ ਅਹ, ਆਪਣੇ ਨਾਲ ਡਰੱਗ ਇੰਸਪੈਕਟਰਸ ਹੈਗੇ ਨੇ, ਹੈਲਥ ਡਿਪਾਰਟਮੈਂਟ ਵੱਲੋਂ ਅਸੀਂ ਲੈਂਦੇ ਆ, ਉਹਨਾਂ ਦੀ ਜਿਹੜੀ ਹੈਗੀ ਆ, ਉਹਨਾਂ ਦੀ ਵੀ ਚੈਕਿੰਗ ਕੀਤੀ ਜਾਂਦੀ ਹੈ। ਕੋਈ ਵੀ ਕਾਨੂੰਨ ਦੇ ਦਾਇਰੇ ਤੋਂ ਜਿਹੜਾ ਹੈਗਾ ਬਾਹਰ ਨਹੀਂ ਹੁੰਦਾ। ਸਭ ਜਿਹੜੇ ਹੈਗੇ ਨੇ, ਬੇਸ਼ੱਕ ਉਹ ਕੋਈ ਵੀ ਪ੍ਰੋਫੈਸ਼ਨ ਕਰਦਾ ਹੈਗਾ, ਸਭ ਕਾਨੂੰਨ ਦੇ ਦਾਇਰੇ ਦੇ ਅੰਦਰ ਹੀ ਆਉਂਦੇ ਨੇ। ਐਂਡ ਜਿਹੜੀਆਂ ਰੂਲਸ ਐਂਡ ਰੈਗੂਲੇਸ਼ਨਸ ਨੇ, ਅ, ਸਾਡੇ ਸਰਕਾਰ ਵੱਲੋਂ ਜਿਹੜੇ ਨਿਯਮ ਅ, ਜਿਹੜੇ ਹੈਗੇ ਨੇ ਨਿਯਮਤ ਕੀਤੇ ਜਾਂਦੇ ਨੇ, ਉਹਨਾਂ ਦੇ ਤਹਿਤ ਹੀ ਸਾਰੀਆਂ ਜਿਹੜੀ ਹੈਗੀ ਹੈ ਕਾਰਵਾਈ ਅਸੀਂ ਅਮਲ ਚ ਲਿਆਂਦੀ ਜਾਂਦੀ ਹੈ।
ਸਰ, ਜਿਹੜੇ ਨਸ਼ਾ ਤਸਕਰ ਹਜੇ ਵੀ ਨਹੀਂ ਹਟਦੇ ਗੇ ਨਸ਼ਾ ਵੇਚਣੋਂ, ਕੀ ਕਹਿਣਾ ਚਾਹੋਗੇ?
ਦੇਖੋ, ਸਾਡੀ ਜਿਹੜੀ ਹੈਗੀ ਆ, ਜੇ ਕੋਈ ਨਸ਼ਾ ਵੇਚਦਾ ਹੈਗਾ ਤਾਂ ਉਹਦੇ ਨਾਲ ਸਖਤ ਜਿਹੜਾ ਹੈਗਾ ਅਸੀਂ ਐਕਸ਼ਨ ਲੈਂਦੇ ਆ। ਉਹਦੀ ਜਿਹੜੀਆਂ ਸਾਡਾ ਐਨਡੀਪੀਐਸ ਐਕਟ ਹੈਗਾ, Narcotic Drugs and Psychotropic Substances Act ਹੈਗਾ, ਉਹਦੀਆਂ ਸਟ੍ਰਿੰਜੈਂਟ ਪ੍ਰੋਵੀਜ਼ਨਸ ਹੈਗੇ, ਉਹਨਾਂ ਦੇ ਵਿੱਚ ਜਿਹੜੀਆਂ ਧਾਰਾਵਾਂ ਸਖਤ ਹੈਗੀਆਂ ਨੇ। ਐਂਡ ਸਾਡੇ ਵੱਲੋਂ ਸਖਤੀ ਦੇ ਨਾਲ ਜਿਹੜੀ ਹੈਗੀ ਆ ਉਹਨਾਂ ਧਾਰਾਵਾਂ ਨੂੰ ਜਿਹੜਾ ਹੈਗਾ ਇਨਵੋਕ ਕਰਕੇ ਤੇ ਕਾਰਵਾਈ ਕੀਤੀ ਜਾਂਦੀ ਹੈ।
ਸਰ, ਨਸ਼ੇ ਦੇ ਨਾਲ ਨਾਲ ਕ੍ਰਾਈਮ ਨਹੀਂ ਰੁਕ ਰਿਹਾ ਸਰ, ਰਾਤੀ ਵੀ ਸ਼ਾਹਕੋਟ ਗੋਲੀ ਚੱਲੀ ਹੈ।
ਦੇਖੋ, ਦੁਨੀਆ ਦੇ ਵਿੱਚ ਜਿਹੜਾ ਹਰੇਕ ਖਿੱਤੇ ਦੇ ਜੇ ਅਸੀਂ ਗੱਲ ਕਰੀਏ, ਕਿਤੇ ਨਾ ਕਿਤੇ ਕ੍ਰਾਈਮ ਹੁੰਦਾ ਰਹਿੰਦਾ। ਅਸੀਂ ਸਾਡੀ ਜਿਹੜੀ ਪੁਲਿਸ ਦੀ ਪ੍ਰਾਇਮਰੀ ਡਿਊਟੀ ਹੁੰਦੀ ਹੈ ਕਿ ਪ੍ਰ- ਇਹਨੂੰ ਪ੍ਰੀਵੈਂਟ ਕਰਨਾ। ਅਗਰ ਕ੍ਰਾਈਮ ਹੁੰਦਾ, ਫਿਰ ਪ੍ਰੀਵੈਂਸ਼ਨ ਤੋਂ ਬਾਅਦ ਅਸੀਂ ਜਿਹੜੀ ਹੈਗੀ ਆ ਉਸਦੀ ਡਿਟੈਕਸ਼ਨ ਵਰਕ ਹੈ, ਇਨਵੈਸਟੀਗੇਸ਼ਨ ਹੈ, ਉਹ ਜਿਹੜਾ ਉਹ ਹੁੰਦਾ। ਐਂਡ ਸਾਡੇ ਵੱਲੋਂ ਜਿਹੜਾ ਹੈਗਾ ਕ੍ਰਾਈਮ ਨੂੰ ਕੰਟਰੋਲ ਕਰਨ ਵਾਸਤੇ ਜਿਹੜੀ ਹੈਗੀ ਆ ਪ੍ਰੀਵੈਂਟਿਵ ਮੈਜਰਸ ਜਿਹੜੇ ਹੈਗੇ ਨੇ ਅਡਾਪਟ ਕੀਤੇ ਜਾਂਦੇ ਨੇ। ਫਿਰ ਵੀ ਜੇ ਕੋਈ ਕ੍ਰਾਈਮ ਜਿਸ ਤਰ੍ਹਾਂ ਦਾ ਜਿਵੇਂ ਤੁਸੀਂ ਰਾਤ ਦੱਸਿਆ ਹੈਗਾ, ਤਾਂ ਉਹ ਉਹਨਾਂ ਦੀ ਪਰਸਨਲ ਜਿਹੜੀ ਐਨਿਮਿਟੀ ਜਿਹੜੀ ਕੋਈ ਹੈਗੀ ਸੀ, ਉਹ ਸਾਹਮਣੇ ਆਈ ਹੈਗੀ ਆ। ਤਾਂ ਉਹਦੇ ਵਿੱਚ ਜਿਹੜਾ ਕੋਈ ਗੈਂਗਸਟਰ ਜਾਂ ਕੋਈ ਹੋਰ ਹੈ, ਇਸ ਤਰ੍ਹਾਂ ਦਾ ਕੋਈ ਐਂਗਲ ਸਾਹਮਣੇ ਨਹੀਂ ਆਇਆ।
ਉਹਦੇ ਵਿੱਚ ਗ੍ਰਿਫਤਾਰੀ ਵੀ ਹੋਈ ਕੋਈ?
ਹਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਬਾਈ ਨੇਮ ਐਫ ਆਈ ਆਰ ਉਹਦੇ ਵਿੱਚ ਦਰਜ ਕੀਤੀ ਹੈਗੀ ਹੈ ਐਂਡ ਅਸੀਂ ਜਲਦੀ ਜਿਹੜਾ ਅਕਿਊਜ਼ਡ ਆ ਉਹਨੂੰ ਅਰੈਸਟ ਕਰ ਲਾਂਗੇ।